ਪਹਿਲੀ ਵਾਰ ਤੇ ਯਕੀਨ ਹੀ ਨਹੀਂ ਹੋਇਆ, ਇੰਨੇ ਵੱਡੇ ਬੰਦੇ ਦਾ ਐਦਾਂ ਤੁਰ ਜਾਣਾ, ਤੁਸੀਂ ਕੋਈ ਵੀ ਨਹੀਂ ਸੋਚਦੇ। ਆਪਣੇ ਆਪ ਦੇ ਵਿੱਚ ਇੱਕ ਸੰਸਥਾ ਸੀਗੀ, ਉਹਨਾਂ ਦੇ ਦਰਖਤ ਦੇ ਥੱਲੇ ਸਾਡੇ ਵਰਗੇ ਕਿੰਨੇ ਬੀਜ ਪਨਪੇ। ਜਦੋਂ ਕਵਿਤਾਵਾਂ ਦੀ ਕਿਤਾਬ ਭੇਜੀ ਪਹਿਲੀ ਉਹਨਾਂ ਨੂੰ, ਪੜ੍ਹ ਕੇ ਕਹਿੰਦੇ, ਸ਼ੁਰੂ ਤੋਂ ਲੱਗਦਾ ਸੀ ਬੜੀ ਲਾਇਕ ਕੁੜੀ ਹੈ, ਪਰ ਬੜਾ ਡੂੰਘਾ ਲਿਖਦੀ ਵੀ ਹੈ, ਲਿਖਦੀ ਵੀ ਬੜਾ ਅੱਛਾ ਹੈ।
ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਤੇ ਮੌਜੂਦ ਆ Satinder Satti ਜੀ। ਤੇ ਮੈਮ, ਇੱਕ ਹੱਸਦਾ ਵਸਦਾ ਚਿਹਰਾ, ਜਿਹੜਾ ਹਰ ਵੇਲੇ ਚਿਹਰੇ ਤੇ ਮੁਸਕਾਨ ਹੁੰਦੀ ਸੀ, ਉਹ ਸਾਡੇ ਵਿੱਚ ਨਹੀਂ ਰਿਹਾ। ਕਿਵੇਂ ਦਾ ਮਹਿਸੂਸ ਹੋਇਆ ਜਦੋਂ ਪਹਿਲੀ ਵਾਰੀ ਖਬਰ ਸੁਣੀ ਸੀ ਕਿ ਸੁਰਜੀਤ ਪਾਤਰ ਜੀ ਨਹੀਂ ਰਹੇ?
ਪਹਿਲੀ ਵਾਰ ਤੇ ਯਕੀਨ ਹੀ ਨਹੀਂ ਹੋਇਆ, ਇੰਨੇ ਵੱਡੇ ਬੰਦੇ ਦਾ ਐਦਾਂ ਤੁਰ ਜਾਣਾ, ਤੁਸੀਂ ਕੋਈ ਵੀ ਨਹੀਂ ਸੋਚਦੇ। ਮੈਨੂੰ ਲੱਗਦਾ ਬੜਾ ਵੱਡਾ ਬੰਦੇ ਸੀ, ਆਪਣੇ ਆਪ 'ਚ ਇੰਸਟੀਟਿਊਸ਼ਨ ਸੀਗੇ, ਆਪਣੇ ਆਪ ਦੇ ਵਿੱਚ ਇੱਕ ਸੰਸਥਾ ਸੀਗੀ। ਉਹਨਾਂ ਦੇ ਦਰਖਤ ਦੇ ਥੱਲੇ ਸਾਡੇ ਵਰਗੇ ਕਿੰਨੇ ਬੀਜ ਪਨਪੇ, ਦਰੁਸਤਗੀਆਂ ਕੀਤੀਆਂ। ਮੈਂ ਜਦੋਂ ਕਵਿਤਾਵਾਂ ਦੀ ਕਿਤਾਬ ਭੇਜੀ ਪਹਿਲੀ ਉਹਨਾਂ ਨੂੰ, ਪੜ੍ਹ ਕੇ ਕਹਿੰਦੇ, ਮੈਨੂੰ ਸੀਗਾ ਤੂੰ ਬੜੀ ਲਾਇਕ ਕੁੜੀ ਹੈ, ਮੈਨੂੰ ਸ਼ੁਰੂ ਤੋਂ ਲੱਗਦਾ ਸੀ ਬੜੀ ਲਾਇਕ ਕੁੜੀ ਹੈ, ਪਰ ਬੜਾ ਡੂੰਘਾ ਲਿਖਦੀ ਵੀ ਹੈ, ਲਿਖਦੀ ਵੀ ਬੜਾ ਅੱਛਾ ਹੈ, ਤਾਂ ਹੀ ਤੂੰ ਇੰਨਾ ਅੱਛਾ ਬੋਲਦੀ ਹੈ, ਤੈਨੂੰ ਲਿਖਣ ਦੀ ਕਲਾ ਹੈ, ਲਿਖਿਆ ਕਰ। ਬੜਾ ਅੱਛਾ ਉਹਨਾਂ ਨੇ ਮੁੱਖ ਬੰਦ ਲਿਖਿਆ। ਅੱਜ ਇਉਂ ਹੈ ਕਿ ਜਿਵੇਂ ਪੰਜਾਬੀ ਜ਼ੁਬਾਨ ਜਿਹੜੀ ਹੈ, ਪੰਜਾਬੀ ਮਾਂ ਬੋਲੀ ਅਨਾਥ ਹੋ ਗਈ ਹੁੰਦੀ ਹੈ। ਕੋਈ ਬਾਬਾ ਬੋਹੜ ਤੁਰ ਗਿਆ ਹੁੰਦਾ, ਉਹਦੀ ਛਾਂ ਹੇਠਾਂ ਕਿੰਨੇ ਜਣੇ ਛਾਂ ਮਾਣਦੇ ਨੇ। ਅੱਜ ਤੁਹਾਨੂੰ ਲੱਗ ਰਿਹਾ ਵੀ ਕਿਹਨੂੰ ਫੋਨ ਕਰਕੇ ਪੁੱਛਾਂਗੇ ਵੀ ਇਹ ਕੰਮ ਇੱਦਾਂ ਨਹੀਂ ਤੇ ਇੱਦਾਂ ਕਰ ਲਈ, ਉਹਨਾਂ ਵਰਗਾ ਕੋਈ ਵੀ ਨਹੀਂ।
ਤੇ ਕਹਿੰਦੇ ਉਹਨਾਂ ਕੋਲ ਬਹਿੰਦੇ ਸੀ ਨਾ, ਇੱਦਾਂ ਲੱਗਦਾ ਸੀ ਕਿ ਆਪਾਂ ਇੱਕ ਬੁੱਕ ਪੜ੍ਹ ਲਈ। ਜਦੋਂ ਉਹ ਗੱਲਾਂ ਕਰਦੇ ਸੀ, ਲੱਗਦਾ ਹੀ ਨਹੀਂ ਸੀ ਕਿ ਆਪਾਂ ਉਹਨਾਂ ਨਾਲ ਗੱਲਾਂ ਕਰ ਰਹੇ ਹਾਂ, ਮਤਲਬ ਉਹ ਬੁੱਕਸ ਵਾਲੇ ਆਪਾਂ ਮੋਡ ਵਿੱਚ ਚਲੇ ਜਾਂਦੇ ਸੀ।
ਦੇਖੋ, ਗਹਿਰੇ ਸੀ ਨਾ, ਸਮੁੰਦਰ ਜਿੰਨਾ ਗਹਿਰਾ ਹੁੰਦਾ ਏ, ਉਹਦੇ 'ਚ ਜਿਵੇਂ ਜਿਵੇਂ ਤੁਸੀਂ ਜਾਂਦੇ ਜਾਂਦੇ ਉਹਦੀਆਂ ਕਈ ਪਰਤਾਂ ਨੇ, ਤੇ ਉਹ ਖੁਦ ਕਿਤਾਬ ਸਨ। ਉਹ ਕਿਤਾਬਾਂ ਲਿਖਦੇ ਥੋੜ੍ਹੀ ਸੀ, ਜਿੰਨੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ, ਜਿਸ ਤਰ੍ਹਾਂ ਦੀਆਂ ਕਿਤਾਬਾਂ, ਉਸੇ ਤਰ੍ਹਾਂ ਹੋ ਸਕਦਾ ਜਦੋਂ ਤੁਸੀਂ ਆਪ ਕਿਤਾਬ ਹੋ ਜਾਓ। ਜੇ ਭਗਵਾਨ ਨੂੰ ਪਾਣਾ ਤੇ ਭਗਵਾਨ ਹੋਣਾ ਪਏਗਾ ਨਾ, ਨਹੀਂ ਤੇ ਭਗਵਾਨ ਮਿਲੇਗਾ ਨਹੀਂ। ਸੋ ਕਿਤਾਬਾਂ ਲਿਖਦੇ ਲਿਖਦੇ ਖੁਦ ਸ਼ਬਦ ਹੋ ਗਏ ਸੀ, ਔਰ ਸ਼ਬਦ ਤੇ ਉਤਪਤੀ ਹੈ ਨਾ, ਧਰਤੀ ਦੀ ਉਤਪਤੀ ਹੈ, ਤੇ ਉਹਨਾਂ ਨੇ ਤੇ ਜਦੋਂ ਸਿਰਾ ਹੀ ਲੱਭ ਲਿਆ ਸੀਗਾ ਤੇ ਉਹਦਾ ਸ਼ਬਦ ਹੋ ਕੇ ਵੱਡਾ ਹੋ ਜਾਣਾ ਤੇ ਜ਼ਾਹਰ ਸੀ। ਪਹਿਲੀ ਵਾਰ ਤੇ ਯਕੀਨ ਹੀ ਨਹੀਂ ਹੋਇਆ, ਇੰਨੇ ਵੱਡੇ ਬੰਦੇ ਦਾ ਐਦਾਂ ਤੁਰ ਜਾਣਾ, ਤੁਸੀਂ ਕੋਈ ਵੀ ਨਹੀਂ ਸੋਚਦੇ। ਆਪਣੇ ਆਪ ਦੇ ਵਿੱਚ ਇੱਕ ਸੰਸਥਾ ਸੀਗੀ, ਉਹਨਾਂ ਦੇ ਦਰਖਤ ਦੇ ਥੱਲੇ ਸਾਡੇ ਵਰਗੇ ਕਿੰਨੇ ਬੀਜ ਪਨਪੇ। ਜਦੋਂ ਕਵਿਤਾਵਾਂ ਦੀ ਕਿਤਾਬ ਭੇਜੀ ਪਹਿਲੀ ਉਹਨਾਂ ਨੂੰ, ਪੜ੍ਹ ਕੇ ਕਹਿੰਦੇ, ਸ਼ੁਰੂ ਤੋਂ ਲੱਗਦਾ ਸੀ ਬੜੀ ਲਾਇਕ ਕੁੜੀ ਹੈ, ਪਰ ਬੜਾ ਡੂੰਘਾ ਲਿਖਦੀ ਵੀ ਹੈ, ਲਿਖਦੀ ਵੀ ਬੜਾ ਅੱਛਾ ਹੈ।
ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਤੇ ਮੌਜੂਦ ਆ Satinder Satti ਜੀ। ਤੇ ਮੈਮ, ਇੱਕ ਹੱਸਦਾ ਵਸਦਾ ਚਿਹਰਾ, ਜਿਹੜਾ ਹਰ ਵੇਲੇ ਚਿਹਰੇ ਤੇ ਮੁਸਕਾਨ ਹੁੰਦੀ ਸੀ, ਉਹ ਸਾਡੇ ਵਿੱਚ ਨਹੀਂ ਰਿਹਾ। ਕਿਵੇਂ ਦਾ ਮਹਿਸੂਸ ਹੋਇਆ ਜਦੋਂ ਪਹਿਲੀ ਵਾਰੀ ਖਬਰ ਸੁਣੀ ਸੀ ਕਿ ਸੁਰਜੀਤ ਪਾਤਰ ਜੀ ਨਹੀਂ ਰਹੇ?
ਪਹਿਲੀ ਵਾਰ ਤੇ ਯਕੀਨ ਹੀ ਨਹੀਂ ਹੋਇਆ, ਇੰਨੇ ਵੱਡੇ ਬੰਦੇ ਦਾ ਐਦਾਂ ਤੁਰ ਜਾਣਾ ਤੁਸੀਂ ਕੋਈ ਵੀ ਨਹੀਂ ਸੋਚਦੇ। ਮੈਨੂੰ ਲੱਗਦਾ ਬੜਾ ਵੱਡਾ ਬੰਦੇ ਸੀ, ਆਪਣੇ ਆਪ 'ਚ ਇੰਸਟੀਟਿਊਸ਼ਨ ਸੀਗੇ, ਆਪਣੇ ਆਪ ਦੇ ਵਿੱਚ ਇੱਕ ਸੰਸਥਾ ਸੀਗੇ। ਉਹਨਾਂ ਦੇ ਦਰਖਤ ਦੇ ਥੱਲੇ ਸਾਡੇ ਵਰਗੇ ਕਿੰਨੇ ਬੀਜ ਪਨਪੇ, ਦਰੁਸਤਗੀਆਂ ਕੀਤੀਆਂ। ਮੈਂ ਜਦੋਂ ਕਵਿਤਾਵਾਂ ਦੀ ਕਿਤਾਬ ਭੇਜੀ ਪਹਿਲੀ ਉਹਨਾਂ ਨੂੰ, ਪੜ੍ਹ ਕੇ ਕਹਿੰਦੇ, ਮੈਨੂੰ ਸੀਗਾ ਤੂੰ ਬੜੀ ਲਾਇਕ ਕੁੜੀ ਹੈ, ਮੈਨੂੰ ਸ਼ੁਰੂ ਤੋਂ ਲੱਗਦਾ ਸੀ ਬੜੀ ਲਾਇਕ ਕੁੜੀ ਹੈ, ਪਰ ਬੜਾ ਡੂੰਘਾ ਲਿਖਦੀ ਵੀ ਹੈ, ਲਿਖਦੀ ਵੀ ਬੜਾ ਅੱਛਾ ਹੈ, ਤਾਂ ਹੀ ਤੂੰ ਇੰਨਾ ਅੱਛਾ ਬੋਲਦੀ ਹੈ, ਤੈਨੂੰ ਲਿਖਣ ਦੀ ਕਲਾ ਹੈ, ਲਿਖਿਆ ਕਰ। ਬੜਾ ਅੱਛਾ ਉਹਨਾਂ ਨੇ ਮੁੱਖ ਬੰਦ ਲਿਖਿਆ। ਅੱਜ ਇਉਂ ਹੈ ਕਿ ਜਿਵੇਂ ਪੰਜਾਬੀ ਜ਼ੁਬਾਨ ਜਿਹੜੀ ਹੈ, ਪੰਜਾਬੀ ਮਾਂ ਬੋਲੀ ਅਨਾਥ ਹੋ ਗਈ ਹੁੰਦੀ ਹੈ। ਕੋਈ ਬਾਬਾ ਬੋਹੜ ਤੁਰ ਗਿਆ ਹੁੰਦਾ ਹੈ, ਉਹਦੀ ਛਾਂ ਹੇਠਾਂ ਕਿੰਨੇ ਜਣੇ ਛਾਂ ਮਾਣਦੇ ਨੇ। ਅੱਜ ਤੁਹਾਨੂੰ ਲੱਗ ਰਿਹਾ ਵੀ ਕਿਹਨੂੰ ਫੋਨ ਕਰਕੇ ਪੁੱਛਾਂਗੇ ਵੀ ਇਹ ਕੰਮ ਇੱਦਾਂ ਨਹੀਂ ਤੇ ਇੱਦਾਂ ਕਰ ਲਈ, ਉਹਨਾਂ ਵਰਗਾ ਕੋਈ ਵੀ ਨਹੀਂ।
ਤੇ ਕਹਿੰਦੇ ਉਹਨਾਂ ਕੋਲ ਬਹਿੰਦੇ ਸੀ ਨਾ, ਇੱਦਾਂ ਲੱਗਦਾ ਸੀ ਕਿ ਆਪਾਂ ਇੱਕ ਬੁੱਕ ਪੜ੍ਹ ਲਈ। ਜਦੋਂ ਉਹ ਗੱਲਾਂ ਕਰਦੇ ਸੀ, ਲੱਗਦਾ ਹੀ ਨਹੀਂ ਸੀ ਕਿ ਆਪਾਂ ਉਹਨਾਂ ਨਾਲ ਗੱਲਾਂ ਕਰ ਰਹੇ ਹਾਂ, ਮਤਲਬ ਉਹ ਬੁੱਕਸ ਵਾਲੇ ਆਪਾਂ ਮੋਡ ਵਿੱਚ ਚਲੇ ਜਾਂਦੇ ਸੀ।
ਦੇਖੋ, ਗਹਿਰੇ ਸੀ ਨਾ, ਸਮੁੰਦਰ ਜਿੰਨਾ ਗਹਿਰਾ ਹੁੰਦਾ ਏ, ਉਹਦੇ 'ਚ ਜਿਵੇਂ ਜਿਵੇਂ ਤੁਸੀਂ ਜਾਂਦੇ ਜਾਂਦੇ ਉਹਦੀਆਂ ਕਈ ਪਰਤਾਂ ਨੇ। ਤੇ ਉਹ ਖੁਦ ਕਿਤਾਬ ਸਨ, ਉਹ ਕਿਤਾਬਾਂ ਲਿਖਦੇ ਥੋੜ੍ਹੀ ਸੀ। ਜਿੰਨੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ, ਜਿਸ ਤਰ੍ਹਾਂ ਦੀਆਂ ਕਿਤਾਬਾਂ, ਉਸੇ ਤਰ੍ਹਾਂ ਹੋ ਸਕਦਾ ਹੈ ਜਦੋਂ ਤੁਸੀਂ ਆਪ ਕਿਤਾਬ ਹੋ ਜਾਓ। ਜੇ ਭਗਵਾਨ ਨੂੰ ਪਾਣਾ ਤੇ ਭਗਵਾਨ ਹੋਣਾ ਪਏਗਾ ਨਾ, ਨਹੀਂ ਤੇ ਭਗਵਾਨ ਮਿਲੇਗਾ ਨਹੀਂ। ਸੋ ਕਿਤਾਬਾਂ ਲਿਖਦੇ ਲਿਖਦੇ ਖੁਦ ਸ਼ਬਦ ਹੋ ਗਏ ਸੀ। ਔਰ ਸ਼ਬਦ ਤੇ ਉਤਪਤੀ ਹੈ ਨਾ, ਧਰਤੀ ਦੀ ਉਤਪਤੀ ਹੈ। ਤੇ ਉਹਨਾਂ ਨੇ ਤੇ ਜਦੋਂ ਸਿਰਾ ਹੀ ਲੱਭ ਲਿਆ ਸੀਗਾ ਤੇ ਉਹਦਾ ਸ਼ਬਦ ਹੋ ਕੇ ਵੱਡਾ ਹੋ ਜਾਣਾ ਤੇ ਜ਼ਾਹਰ ਸੀ।